ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਆਪਣੇ ਚੈਨਲ ਤੇ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਹਾਂਜੀ, ਅੱਜ ਮੈਂ ਬਲੌਗ ਨਹੀਂ ਲੈ ਕੇ ਤੁਹਾਡੇ ਲਈ, ਮੈਂ ਸਿਲਾਈ ਕਰਨ ਲੱਗੀ ਹੋਈ ਸੀ। ਮੈਂ ਕਿਹਾ ਚਲੋ ਥੋੜ੍ਹੀ ਜਿਹੀ ਟ੍ਰਿਕ ਤੁਹਾਡੇ ਨਾਲ ਸ਼ੇਅਰ ਕੀਤੀ ਜਾਵੇ। ਤੇ ਮੈਂ ਨਾ ਗਲੇ ਤੇ ਰੇਵ ਲੀਰ ਲਗਾਉਣ ਲੱਗੀ ਸੀ। ਮੈਂ ਕਿਹਾ ਚਲੋ ਕਈ ਭੈਣਾਂ ਦੀ ਇਹ ਚੀਜ਼ 'ਚ ਕਨਫਿਊਜ਼ਨ ਹੁੰਦੀ ਹੈ ਵੀ ਰੇਵ ਲੀਰ ਆਪਾਂ 'ਚ ਸਫਾਈ ਨਾਲ ਕਿਵੇਂ ਲਗਾਈਏ। ਤੇ ਜਿਹੜੇ ਕਿ ਕਈ ਵਾਰੀ ਹੈ ਨਾ ਯਾਨੀ ਕਿ ਲਾਉਂਦਿਆਂ ਤੋਂ ਆਪਣੇ ਤੋਂ ਵਲ ਵੀ ਪੈ ਜਾਂਦੇ ਆ। ਤੇ ਮੈਂ ਤੁਹਾਨੂੰ ਉਹੀ ਦੱਸਣ ਲੱਗੀ ਹੋਈ ਸੀ, ਆਪਾਂ ਰੇਵ ਲੀਰ ਜਿਵੇਂ ਕਿ ਬੈਕ ਗਲੇ 'ਤੇ ਆ ਦੇਖੋ, ਬੈਕ ਗਲੇ 'ਤੇ ਲੱਗੀ ਹੋਈ ਆ। ਕਈ ਵਾਰੀ ਅੱਗੇ ਵੀ ਆਪਾਂ ਲਗਾ, ਜਿਵੇਂ ਕਿ ਬਜ਼ੁਰਗ ਨੇ, ਉਹ ਗਲਾ ਜਿਹੜਾ ਨੈਕ ਨਹੀਂ ਪਵਾਉਂਦੇ ਹੈਗੇ ਤੇ ਇੱਦਾਂ ਰੇਵ ਲੀਰ ਲਗਵਾਉਂਦੇ ਨੇ, ਤੇ ਉਹ ਆਪਾਂ ਕਿਵੇਂ ਆ ਜਿਹੜੀ ਲਗਾ ਸਕਦੇ। ਦੇਖੋ, ਬਿਲਕੁਲ ਫਿਨਿਸ਼ਿੰਗ ਨਾਲ ਲੱਗੀ ਹੋਈ ਆ, ਕੋਈ ਇਹਦੇ ਵਿੱਚ ਦੇਖੋ ਬਿਲਕੁਲ ਵੀ ਵਲ ਨਹੀਂ ਹੈਗਾ। ਕਿਵੇਂ ਆਪਾਂ ਉਹਦੀ ਕਟਿੰਗ ਕਰਨੀ ਆ ਤੇ ਕਿਵੇਂ ਆਪਾਂ ਨੇ ਉਹ ਲਾਉਣੀ ਆ, ਮੈਂ ਤੁਹਾਨੂੰ ਉਹ ਚੀਜ਼ ਦੱਸਣ ਜਾ ਰਹੀ ਹੈਗੀ। ਤੇ ਪਲੀਜ਼ ਜੋ ਵੀ ਆਪਣੇ ਚੈਨਲ ਤੇ ਫਸਟ ਟਾਈਮ ਆ ਰਿਹਾ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਲਾਈਕ, ਸ਼ੇਅਰ ਤੇ ਇੱਕ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ। ਤੇ ਹਾਂਜੀ, ਹੁਣ ਮੈਂ ਤੁਹਾਨੂੰ ਦੱਸਦੀ ਹਾਂ ਕਟਿੰਗ। ਹਾਂਜੀ, ਆ ਦੇਖੋ, ਇਹ ਵਾਲਾ ਆਪਾਂ ਨੇ ਕੱਪੜਾ ਲੈ ਲਿਆ ਤੇ ਇੱਥੋਂ ਆਪਾਂ ਨੇ ਜਿਹੜਾ ਹੈਗਾ ਨੈਕ ਆ, ਜਾਣੀ ਕਿ ਫਰੰਟ ਵਾਲਾ ਨੈਕ ਸੀ ਆਪਾਂ ਨੇ ਉਹ ਆ ਜਗ੍ਹਾ ਤੋਂ ਕਟਿੰਗ ਕਰ ਲਿਆ। ਤੇ ਆਪਣੇ ਕੋਲ ਦੇਖੋ ਇਦਾਂ ਹੀ ਰੇਵ ਲੀਰ ਆ ਜਿਹੜੀ ਬਚ ਗਈ ਆ। ਜਾਣੀ ਕਿ ਰੇਵ ਲੀਰ ਦਾ ਮਤਲਬ ਜਿਵੇਂ ਕਿ ਇੱਦਾਂ ਆਪਾਂ ਇਹਨੂੰ ਫੜਾਂਗੇ ਤੇ ਆਹ ਚੀਜ਼ 'ਚ ਦੇਖੋ ਇੱਦਾਂ ਵੀ ਇਹ ਤਿਰਛੀ ਹੋਣੀ ਚਾਹੀਦੀ ਆ। ਆਹ ਚੀਜ਼ ਇੱਦਾਂ ਲਫਣੀ ਹੁਣ ਲਫਦੀ ਹੁੰਦੀ, ਯਾਨੀ ਕਿ ਲੂਜ਼ ਹੁੰਦੀ ਹੈ ਇੱਦਾਂ। ਤੇ ਇਹ ਚੀਜ਼ ਆਪਾਂ ਨੂੰ ਚਾਹੀਦੀ ਆ। ਜੇਕਰ ਆਪਣੇ ਕੋਲ ਚੌਰਸ ਪੀਸ ਆ ਤਾਂ ਉਹਦੇ ਵਿੱਚ ਵੀ ਇੱਦਾਂ ਤਿਕੋਣੀ ਕਰਕੇ ਇੱਦਾਂ ਆਪਾਂ ਉਹਦੇ ਵਿੱਚੋਂ ਰੇਵ ਲੀਰ ਆ ਜਿਹੜੀ ਕੱਢ ਸਕਦੇ ਹਾਂ। ਹੁਣ ਆਪਾਂ ਨੇ ਇਹਨੂੰ ਕਟਿੰਗ ਕਿਵੇਂ ਕਰਨਾ, ਜਿਵੇਂ ਕਿ ਆਪਾਂ ਇੱਥੋਂ ਕਟਿੰਗ ਕਰਨ ਲੱਗਾਂਗੇ, ਇੱਧਰ ਨੂੰ ਲਿਜਾ ਕੇ ਆਪਣੇ ਕੋਲ ਇਹ ਰੇਵ ਲੀਰ ਆ ਜਿਹੜੀ ਆਪਣੇ ਕੋਲ ਆ ਜੂਗੀ। ਆਪਾਂ ਨੇ ਇੱਦਾਂ ਹੀ ਇਹ ਕਟਿੰਗ ਕਰਨੀ। ਤੁਹਾਡੇ ਕੋਲ ਚੌਰਸ ਪੀਸ ਆ, ਤੁਸੀਂ ਚੌਰਸ ਪੀਸ ਵੀ ਲੈ ਸਕਦੇ ਹੋ। ਲਓ ਜੀ, ਦੇਖੋ ਆਹ ਵਾਲੇ ਆਪਣੇ ਕੋਲੇ ਟੇਢੀ ਲੀਰ ਆ ਜਿਹੜੀ ਆਪਣੇ ਕੋਲ ਇਹ ਵਾਲੀ ਨਿਕਲੇ। ਹੁਣ ਆਪਾਂ ਇਹਦੇ ਨਾਲ ਨਾਲ ਯਾਨੀ ਕਿ ਡੇਢ ਕੁ ਇੰਚ ਦਾ ਮਾਰਜਨ ਲੈ ਕੇ ਆਪਾਂ ਨੇ ਇੱਦਾਂ ਜਿਹੜੀ ਲੀਰ ਆ ਉਹ ਕੱਢ ਲੈਣੀ ਆ ਵਿੱਚੋਂ। ਇੱਦਾਂ ਕਟਿੰਗ ਕਰਨ ਨਾਲ ਜਿਹੜੀ ਲੀਰ ਆਪਣੀ ਬਿਲਕੁਲ ਸਫਾਈ ਨਾਲ ਲੱਗੂ। ਜੇ ਆਪਾਂ ਇੱਦਾਂ ਰੇਵ ਲੀਰ ਲਵਾਂਗੇ, ਦੇਖੋ ਇੱਦਾਂ ਇਹ ਲੂਜ਼ ਹੁੰਦੀ ਹੈ ਇਹ ਵਾਲੀ ਲੀਰ। ਇੱਦਾਂ ਬਸ ਇਹਨੂੰ ਆਪਾਂ ਨੇ ਇੱਦਾਂ ਫੋਲਡ ਕਰ ਲੈਣਾ ਗਾ। ਫੋਲਡ ਕਰਕੇ ਆਪਾਂ ਨੇ ਆਹ ਜਿਹੜੇ ਉੱਪਰਲੇ ਜਾਣੀ ਕਿ ਤਿਕੋਨੇ ਜਿਹੇ ਨਿਕਲਦੇ ਇਹਨਾਂ ਨੂੰ ਆਪਾਂ ਕਟਿੰਗ ਕਰ ਲਾਂਗੇ। ਦੇਖੋ, ਇਹਨੂੰ ਹੁਣ ਆਪਾਂ ਨੇ ਇੱਦਾਂ ਦੂਰੀ ਲਗਾਉਣਾ, ਬਿਲਕੁਲ ਇਹਨੂੰ ਤੁਸੀਂ ਬਰਾਬਰ ਰੱਖ ਕੇ ਲਗਾਉਣਾ ਗਾ। ਤੇ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਵੀ ਆਪਾਂ ਨੇ ਇਹ ਲਗਾਉਣੀ ਕਿਵੇਂ ਹੈਗੀ। ਹਾਂਜੀ, ਹੁਣ ਮੈਂ ਤੁਹਾਨੂੰ ਦੱਸਦੀ ਹਾਂ ਵੀ ਆਪਾਂ ਨੇ ਲੀਰ ਆ ਜਿਹੜੀ ਕਿਵੇਂ ਲਗਾਉਣੀ ਹੈ। ਜਿਵੇਂ ਕਿ ਤੁਹਾਨੂੰ ਮੈਂ ਪਹਿਲਾਂ ਦੱਸਿਆ ਵੀ ਇੱਦਾਂ ਤੁਸੀਂ ਇਹਨੂੰ ਫੋਲਡ ਕਰ ਲੈਣਾ ਗਾ। ਤੇ ਹੁਣ ਆਪਾਂ ਨੇ ਲੈਣਾ ਨੈਕ ਜਿਹੜੇ ਆਪਣੇ ਕਟਿੰਗ ਕੀਤਾ ਹੋਇਆ ਪਹਿਲਾਂ ਤੋਂ ਹੀ। ਹਾਂਜੀ, ਆਪਾਂ ਨੇ ਹੁਣ ਨਾ ਸ਼ਰਟ ਦਾ ਯਾਨੀ ਕਿ ਸਿੱਧਾ ਪਾਸਾ ਆਪਾਂ ਨੇ ਇੱਦਾਂ ਰੱਖ ਲੈਣਾ। ਤੇ ਹੁਣ ਆਪਾਂ ਨੇ ਕੀ ਕਰਨਾ, ਜਿਵੇਂ ਕਿ ਇਹ ਦੂਹਰਾ ਕੱਪੜਾ ਆਪਣਾ ਕੀਤਾ ਹੋਇਆ, ਇਹਨੂੰ ਇੱਦਾਂ ਸ਼ਰਟ ਵਾਲੇ ਬੈਕ ਵਾਲੇ ਕੱਪੜੇ ਦੇ ਉੱਪਰ ਆਪਾਂ ਪੀਸ ਦੇ ਉੱਪਰ ਇੱਦਾਂ ਦੇਖੋ ਰੱਖ ਲੈਣਾ। ਬਿਲਕੁਲ ਗਲੇ ਦੀ ਕਟਿੰਗ ਕੀਤੀ ਹੋਈ ਆ। ਦੇਖੋ ਬਿਲਕੁਲ ਇਹ ਤਿੰਨੇ ਬਰਾਬਰ ਆਉਣੇ ਚਾਹੀਦੇ। ਦੋ ਆਪਣੇ ਹੋ ਗਏ ਲੀਰ ਵਾਲੇ ਯਾਨੀ ਕਿ, ਅਤੇ ਇੱਕ ਹੋ ਗਿਆ ਆਪਣੀ ਸ਼ਰਟ ਦਾ ਪੀਸ। ਤਿੰਨੋਂ ਇਹ ਬਰਾਬਰ ਹੋਣੇ ਚਾਹੀਦੇ ਇਹਨਾਂ ਦਾ ਮਾਰਜਨ। ਤੁਸੀਂ ਪੈਰ ਪੈਰ ਦਾ ਮਾਰਜਨ ਆ ਜਿਹੜਾ ਉਹ ਰੱਖਣਾ ਗਾ। ਲੀਰ ਨੂੰ ਤੁਸੀਂ ਨਾ ਤਾਂ ਖਿੱਚਣਾ ਗਾ ਅਤੇ ਨਾ ਹੀ ਜ਼ਿਆਦਾ ਢਿੱਲਾ ਛੱਡਣਾ ਗਾ, ਫਿਰ ਜਿਹੜੀ ਲੀਰ ਆ ਬਿਲਕੁਲ ਫਿਨਿਸ਼ਿੰਗ ਨਾਲ ਲੱਗੂਗੀ। ਜੇਕਰ ਤੁਸੀਂ ਲੀਰ ਖਿੱਚ ਲਈ ਜਾਂ ਫਿਰ ਜ਼ਿਆਦਾ ਢਿੱਲੀ ਛੱਡਤੀ, ਉਹ ਵੀ ਸਹੀ। ਜੇਕਰ ਤੁਸੀਂ ਪਹਿਲੀ ਵਾਰ ਲਗਾਉਣ ਜਾ ਰਹੇ ਹੋ ਤਾਂ ਥੋੜ੍ਹਾ ਜਿਹਾ ਹੌਲੀ ਲਗਾਇਓ, ਕਈ ਵਾਰੀ ਆਪਾਂ ਨੂੰ। ਜੀ ਹੁਣ ਆਪਾਂ ਨੂੰ ਇੱਦਾਂ ਦੂਹਰੇ ਕਰਦੇ ਕਰਦੇ ਬਿਲਕੁਲ ਪੋਲਾ ਪੋਲਾ ਆਪਾਂ ਨੇ ਇਹਦੇ ਉੱਪਰ ਇੱਦਾਂ ਰੱਖਦੇ ਜਾਣਾ ਇਹਨੂੰ, ਯਾਨੀ ਕਿ ਦੂਹਰੇ ਨਾਲ ਦੀ ਨਾਲ ਆਪਾਂ ਨੇ ਦੂਹਰਾ ਕਰੀ ਜਾਣਾ ਇਹਨੂੰ। ਬਿਲਕੁਲ ਵੀ ਆਪਾਂ ਨੇ ਇੱਦਾਂ ਜਦੋਂ ਆਪਾਂ ਨੇ ਗੋਲ ਹੋ ਗਿਆ ਤੇ ਇੱਥੋਂ ਥੋੜ੍ਹਾ ਜਿਹਾ ਆਹ ਚੀਜ਼ ਆਪਾਂ ਨੇ ਇੱਥੋਂ ਢਿੱਲੀ ਛੱਡਣੀ ਜਿੱਥੋਂ ਆਪਣੇ ਗਲੇ ਦੀ ਗੁਲਾਈ ਆਉਂਦੀ ਹੈ। ਜਦੋਂ ਆਪਾਂ ਲੀਰ ਲਾਵਾਂਗੇ ਤਾਂ ਉਹਨੇ ਆਟੋਮੈਟਿਕਲੀ ਆਪ ਸਹੀ ਹੋ ਜਾਣਾ। ਤੇ ਫਿਰ ਆਪਾਂ ਨੇ ਲੀਰ ਸਿੱਧੀ ਰੱਖਣੀ। ਜਦੋਂ ਆਪਾਂ ਗਲੇ ਨੂੰ ਰਾਊਂਡ ਯਾਨੀ ਕਿ ਫੋਲਡ ਕਰਨਾ, ਘੁਮਾਉਣਾ ਗਾ, ਉਦੋਂ ਥੋੜ੍ਹੀ ਜਿਹੀ ਲੀਰ ਨੂੰ ਢਿੱਲੀ ਛੱਡਣਾ ਗਾ, ਨਹੀਂ ਤਾਂ ਫੇਰ ਆਪਾਂ ਨੇ ਇੱਦਾਂ ਹਲਕੀ ਜਿਹੀ। ਲਓ ਜੀ, ਲੀਰ ਆਪਣੀ ਦੇਖੋ ਇੱਦਾਂ ਲੱਗ ਚੁੱਕੀ ਆ। ਬਿਲਕੁਲ ਦੇਖੋ ਫਿਨਿਸ਼ਿੰਗ ਨਾਲ ਲੱਗੀ ਆ, ਕਿਤੇ ਵੀ ਵਲ ਵਗੈਰਾ ਨਹੀਂ ਆਇਆ ਕੱਪੜੇ ਦੇ ਵਿੱਚ, ਨਾ ਹੀ ਲੀਰ ਦੇ ਵਿੱਚ। ਅਤੇ ਹੁਣ ਆਪਾਂ ਨੇ ਅਗਲਾ ਸਟੈਪ ਵਿੱਚ ਕੀ ਹੈਗਾ, ਤੁਸੀਂ ਥੋੜ੍ਹੇ ਥੋੜ੍ਹੇ ਨੋਚਸ ਲਗਾ ਦੇਣੇ ਹੈਗੇ। ਜਿਹੜੀ ਆਪਣੀ ਲੀਰ ਹੁੰਦੀ ਆ, ਦੇਖ ਕੇ ਲਗਾਇਓ ਵੀ ਸਿਲਾਈ ਨਾ ਕੱਟੀ ਜਾਵੇ। ਹਲਕੇ ਹਲਕੇ ਆਪਾਂ ਨੇ ਟੱਕ ਲਗਾਉਣੇ ਆ ਤਾਂ ਕਿ ਜਦੋਂ ਆਪਾਂ ਫੋਲਡ ਕਰੀਏ ਤਾਂ ਸਫਾਈ ਨਾਲ ਫੋਲਡ ਹੋਵੇ, ਨਹੀਂ ਫਿਰ ਥੋੜ੍ਹਾ ਜਿਹਾ ਫੋਲਡ ਕਰਨ 'ਚ ਆਪਾਂ ਨੂੰ ਦਿੱਕਤ ਆਉਂਦੀ ਆ। ਇੱਦਾਂ ਆਪਾਂ ਨੇ ਹਲਕੇ ਹਲਕੇ ਸਾਰੇ ਇੰਚ ਇੰਚ ਦਾ ਮਾਰਜਨ ਛੱਡਦੇ ਹੋਏ ਆਪਾਂ ਨੇ ਇੱਦਾਂ ਟੱਕ ਨੇ ਜਿਹੜੇ ਉਹ ਲਗਾ ਦੇਣੇ ਆ। ਜੇਕਰ ਤੁਹਾਨੂੰ ਸਾਡੀ ਵੀਡੀਓ ਥੋੜ੍ਹੀ ਜਿਹੀ ਵੀ ਚੰਗੀ ਲੱਗੀ ਤਾਂ ਪਲੀਜ਼ ਆਪਣੇ ਵੀਡੀਓ ਨੂੰ ਲਾਈਕ ਜ਼ਰੂਰ ਕਰਕੇ ਜਾਇਓ। ਅਤੇ ਹੁਣ ਆਪਾਂ ਨੇ ਕੀ ਕਰਨਾ, ਜਿਵੇਂ ਕਿ ਆਪਾਂ ਨੇ ਲੀਰ ਲਗਾਈ, ਇਹਨੂੰ ਆਪਾਂ ਨੇ ਇੱਦਾਂ ਸਿੱਧੀ ਕਰ ਦੇਣਾ ਅਤੇ ਜਿਹੜੀ ਆਪਣੀ ਆਹ ਵਾਲੀ ਯਾਨੀ ਕਿ ਜੋੜ ਆ, ਜੋੜ ਦੇ ਯਾਨੀ ਕਿ ਲੀਰ ਦੇ ਉੱਪਰ ਆਪਾਂ ਨੇ ਸਿਲਾਈ ਲਗਾਉਣੀ ਆ ਨਾਲ ਨਾਲ, ਨਾ ਕਿ ਇੱਧਰਲੇ ਪਾਸੇ। ਲੀਰ ਦੇ ਉੱਪਰ ਸਿਲਾਈ ਲਾਵਾਂਗੇ ਆਪਾਂ, ਸ਼ਰਟ ਦੇ ਉੱਪਰ ਨਹੀਂ, ਲੀਰ ਦੇ ਉੱਪਰ ਆਪਾਂ ਨੇ ਸਿਲਾਈ ਲਗਾਉਣੀ ਆ। ਬਖਾ ਛੋਟਾ ਹੀ ਰੱਖਿਓ ਤੁਸੀਂ, ਬਖਾ ਵੱਡਾ ਨਾ ਕਰਿਓ। ਇੱਦਾਂ ਹੀ ਆਪਾਂ ਨੇ ਫੋਲਡ ਕਰਦੇ ਕਰਦੇ ਆਪਾਂ ਨੇ ਸਿਲਾਈ ਆ ਜਿਹੜੀ ਉਹ ਲਗਾ ਦੇਣੀ ਆ।
ਬਹੁਤ ਵਧੀਆ ਯਾਨੀ ਕਿ ਤਰੀਕਾ ਸਫਾਈ ਨਾਲ ਲੀਰ ਲੱਗਦੀ ਜੇਕਰ ਤੁਸੀਂ ਇੱਦਾਂ ਲਗਾਓਗੇ। ਲਓ ਜੀ, ਆਪਣੀ ਲੀਰ ਦੇਖੋ ਲੱਗ ਚੁੱਕੀ ਹੈ ਗਲੇ ਦੇ। ਦੇਖੋ ਕਿੰਨੀ ਸਫਾਈ ਨਾਲ ਲੱਗ ਕੇ ਤਿਆਰ ਹੋਈ ਆ, ਬਿਲਕੁਲ ਵੀ ਕਿਤੇ ਕੱਪੜੇ 'ਚ ਵਲ ਨਹੀਂ, ਕਿਤੇ ਲੀਰ ਦੇ ਵਿੱਚ ਵਲ ਨਹੀਂ ਹੈਗਾ। ਕਿੰਨਾ ਸੋਹਣਾ ਦੇਖੋ ਗਲਾ ਬਣ ਕੇ ਆਪਣਾ ਤਿਆਰ ਹੋ ਗਿਆ। ਹੁਣ ਆਪਾਂ ਨੇ ਅੱਗੇ ਵਾਸਤੇ ਇਹਨੂੰ ਇੱਦਾਂ ਆਪਾਂ ਨੇ ਫੋਲਡ ਕਰਕੇ ਇਹਦੇ ਅੰਦਰਲੀ ਸਾਈਡ ਆਪਾਂ ਤਰਪਾਈ ਕਰ ਦਾਂਗੇ। ਪਹਿਲਾਂ ਮੋਢੇ ਜੁਆਇੰਟ ਕਰ ਲੈਣੇ, ਫਿਰ ਆਪਾਂ ਜਦੋਂ ਗਲੇ ਦੀ ਅੱਗਲੇ ਦੀ ਆਪਣੀ ਤਰਪਾਈ ਹੋ, ਨਾਲ ਹੀ ਆਪਾਂ ਬੈਕ ਗਲੇ ਦੀ ਇੱਦਾਂ ਤਰਪਾਈ ਹੈ ਜਿਹੜੀ ਆਪਾਂ ਉਹ ਕਰ ਲਾਂਗੇ। ਅਤੇ ਹਾਂਜੀ, ਕਿਵੇਂ ਦੀ ਲੱਗੀ ਵੀਡੀਓ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਆਪਾਂ ਕਿਸੇ ਨਵੀਂ ਵੀਡੀਓ ਦੇ ਨਾਲ। ਜੇਕਰ ਤੁਹਾਨੂੰ ਕੋਈ ਹੋਰ ਨੌਲੇਜ ਚਾਹੀਦੀ ਹੈ ਤਾਂ ਪਲੀਜ਼ ਜ਼ਰੂਰ ਕਮੈਂਟ ਕਰਕੇ ਪੁੱਛਿਓ, ਮੈਂ ਕੋਸ਼ਿਸ਼ ਕਰੂੰਗੀ ਤੁਹਾਨੂੰ ਦੱਸਣ ਦੀ, ਵੀਡੀਓ ਬਣਾਉਣ ਦੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।